ਸਾਰਿਆਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਹੀ ਘੈਂਟ ਚੀਜ਼। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਸਰਦੀਆਂ ਹੋ ਗਈਆਂ ਸ਼ੁਰੂ ਤੇ ਹਰ ਇੱਕ ਨੂੰ ਗਰਮ ਪਾਣੀ ਦੀ ਬਹੁਤ ਲੋੜ ਹੁੰਦੀ ਆ, ਤੇ ਆ ਗਿਆ ਜੀ ਤੁਹਾਡੇ ਲਈ ਗੀਜ਼ਰ। ਤੇ ਵੈਸੇ ਤਾਂ ਮਾਰਕੀਟ ਵਿੱਚ ਬਹੁਤ ਕੰਪਨੀਆਂ ਦੇ ਗੀਜ਼ਰ ਆਉਂਦੇ ਆ, ਤੁਹਾਨੂੰ ਪਤਾ ਹੀ ਆ, ਪੰਦਰਾਂ ਵੀਹ ਕੰਪਨੀਆਂ ਹੋਣੀਆਂ, ਪਰ ਅੱਜ ਮੈਂ ਤੁਹਾਡੇ ਲਈ ਇੱਕ ਸਪੈਸ਼ਲ ਨਵੀਂ ਕੰਪਨੀ ਲੈ ਕੇ ਆਇਆ, ਬਹੁਤ ਵਧੀਆ ਆ, ਕੋਈ ਦੇਸੀ ਕੰਪਨੀ ਨਹੀਂ ਹੈਗੀ, ਘੈਂਟ ਕੰਪਨੀ ਆ। ਆਜੋ ਤੁਹਾਨੂੰ ਰਿਵਿਊ ਕਰਾਉਂਦੇ ਆ ਜੀ ਗੀਜ਼ਰ। ਤੇ ਆਇਓ ਚੈੱਕ ਕਰੋ ਜੀ, ਆਪਣੇ ਕੋਲ ਲੇਜ਼ਰ ਕੰਪਨੀ ਦਾ ਗੀਜ਼ਰ ਆ ਇਹ, ਜਿਹੜਾ ਮਾਰਕੀਟ ਦੇ ਵਿੱਚੋਂ ਤਕਰੀਬਨ ਛੇ ਕੁ ਹਜ਼ਾਰ ਦਾ ਮਿਲ ਜਾਂਦਾ ਆ, ਤੇ ਆਪਾਂ ਨੂੰ ਥੋੜਾ ਜਿਹਾ ਡਿਸਕਾਊਂਟ ਮਿਲ ਗਿਆ ਕਿਉਂਕਿ ਆਪਣੇ ਸੱਜਣ ਬੇਲੀ ਦੀ ਦੁਕਾਨ ਤੋਂ ਹੀ ਲਿਆ ਆ, ਤੇ ਛਪੰਜਾ ਕੁ ਸੌ ਦਾ ਪੈ ਗਿਆ। ਫਾਈਵ ਸਟਾਰ ਇਹ ਗੀਜ਼ਰ ਆ, ਤੇ ਇਹ ਇਹਦੇ ਵਿੱਚ ਇੱਕ ਗਲਾਸ ਕੋਟਿੰਗ ਹੁੰਦੀ ਆ ਜਿਹੜੀ ਬਹੁਤ ਜ਼ਰੂਰੀ ਆ ਅੱਜ ਕੱਲ੍ਹ ਦੇ ਗੀਜ਼ਰਾਂ ਦੇ ਵਿੱਚ। ਪੁਰਾਣੇ ਟਾਈਮਾਂ ਦੇ ਉੱਤੇ ਜਿਹੜੇ ਗੀਜ਼ਰ ਹੁੰਦੇ ਸੀ ਉਹਨਾਂ ਦੇ ਵਿੱਚ ਨਾਰਮਲ ਹੀ ਆਉਂਦੇ ਹੁੰਦੇ ਸੀ, ਦੇਸੀ ਹੁੰਦੇ ਸੀਗੇ, ਗਲਾਸ ਕੋਟਿੰਗ ਨਹੀਂ ਹੁੰਦੀ ਸੀ ਤੇ ਸ਼ੋਰਾ ਵਗੈਰਾ ਬਹੁਤ, ਜਿਹੜਾ ਆਪਣਾ ਪੰਜਾਬ ਦਾ ਪਾਣੀ ਆ ਇਹ ਥੋੜਾ ਜਿਹਾ ਸ਼ੋਰਾ ਬਹੁਤ ਹੈ ਆਪਣੇ ਪੰਜਾਬ ਦੇ ਪਾਣੀ ਦੇ ਵਿੱਚ। ਸੋ ਇਹ ਜਿਹੜੇ ਗੀਜ਼ਰ ਆ ਇਹਨਾਂ ਵਿੱਚ ਗਲਾਸ ਲੇਅਰ ਹੁੰਦੀ ਆ, ਜਿਹਦੇ ਨਾਲ ਇਹ ਟੈਂਕ ਜਿਹੜਾ ਇਹਦਾ ਘੱਟ ਜਾਮ ਹੁੰਦਾ ਹੈ, ਸ਼ੋਰਾ ਵਗੈਰਾ ਘੱਟ ਲੱਗਦਾ ਆ। ਇਹਨੂੰ ਇੱਕ ਰਾਡ ਪਾਈ ਹੁੰਦੀ ਹੈ ਇਹਦੇ ਵਿੱਚ ਐਲੂਮੀਨੀਅਮ ਦੀ, ਜਿਹੜਾ ਸ਼ੋਰਾ ਸਾਰਾ ਆ ਇਹਨੂੰ ਹੀ ਲੱਗਦਾ ਆ, ਟੈਂਕ ਨੂੰ ਕੁਛ ਨਹੀਂ ਹੁੰਦਾ ਹੈਗਾ ਤੇ ਪਾਣੀ ਵੀ ਨਹੀਂ ਟੱਚ ਕਰਦਾ ਹੈਗਾ ਟੈਂਕ ਦੇ ਨਾਲ। ਸੋ ਇਹ ਜਿਹੜਾ ਗੀਜ਼ਰ ਆ ਇਹ ਫਾਈਵ ਸਟਾਰ ਗੀਜ਼ਰ ਆ, ਇਹ ਪੱਚੀ ਲੀਟਰ ਦਾ ਗੀਜ਼ਰ ਆ। ਤੇ ਜਿਹੜੇ ਮੇਰੇ ਭਰਾ ਇਹ ਗੀਜ਼ਰ ਵੀ ਫੈਮਿਲੀ ਮੈਂਬਰ ਦੇ ਹਿਸਾਬ ਨਾਲ ਹੁੰਦੇ ਆ, ਜਿਨ੍ਹਾਂ ਦੇ ਘਰ ਵਿੱਚ ਦੋ ਪਰਸਨ ਆ ਉਹਨਾਂ ਲਈ ਵੀ ਤੁਹਾਨੂੰ ਦਸ ਲੀਟਰ ਦਾ ਗੀਜ਼ਰ ਚਾਹੀਦਾ ਆ, ਜਿਨ੍ਹਾਂ ਦੇ ਘਰ ਤਿੰਨ ਪਰਸਨ ਆ ਉਹਨਾਂ ਲਈ ਪੰਦਰਾਂ ਲੀਟਰ ਦਾ, ਜਿਹੜੇ ਤਿੰਨ ਤੋਂ ਜ਼ਿਆਦਾ ਹੋ ਜਾਂਦੇ ਆ ਉਹਨਾਂ ਦੇ ਲਈ ਪੱਚੀ ਲੀਟਰ ਦਾ ਇਹ ਗੀਜ਼ਰ ਆ। ਇਹ ਬੈਸਟ ਆ ਸਾਰਿਆਂ ਲਈ ਤੇ ਬਿਜਲੀ ਵੀ ਘੱਟ ਕੰਜ਼ਿਊਮ ਕਰਦਾ ਆ ਇਹ ਵਾਲਾ ਗੀਜ਼ਰ। ਸੋ ਇਹਦੀ ਸਾਨੂੰ ਵਾਰੰਟੀ ਮਿਲ ਜਾਂਦੀ ਆ ਜੀ, ਦੋ ਸਾਲ ਦੀ ਪ੍ਰੋਡਕਟ ਵਾਰੰਟੀ ਆ। ਜੇ ਕੁਝ ਵੀ ਇਹਨੂੰ ਹੋ ਜਾਵੇ ਦੋ ਸਾਲ ਦੇ ਵਿੱਚ ਉਹ ਆਪੇ ਠੀਕ ਕਰਕੇ ਦੇਣਗੇ ਕੰਪਨੀ ਵਾਲੇ। ਤਿੰਨ ਸਾਲ ਦੀ ਕੋਈ ਇਲੈਕਟ੍ਰਿਕ ਫੋਲਟ ਪੈ ਜਾਵੇ ਬਿਜਲੀ ਦਾ ਇਹਦੇ ਵਿੱਚ ਕੁਝ ਵੀ, ਉਹਦੀ ਗਾਰੰਟੀ ਆ। ਤੇ ਸੱਤ ਸਾਲ ਦੀ ਇਹਦੇ ਵਿੱਚ ਪੂਰੇ ਟੈਂਕ ਦੀ ਗਾਰੰਟੀ ਆ ਜੇ ਟੈਂਕ ਨੂੰ ਕੁਝ ਹੋ ਜਾਵੇ। ਸੋ ਆਜੋ ਤੁਹਾਨੂੰ ਇਹਦੀ ਪਾਵਰ ਵਾਟ ਵੀ ਦਿਖਾਉਣੇ ਆ, ਚੈੱਕ ਕਰਾਉਣੇ ਆ। ਥੋੜਾ ਜਿਹਾ ਕੈਮਰਾ ਨੇੜੇ ਲਿਆਓ ਇੱਧਰ ਤੇ ਦੇਖੋ। ਆਜੋ ਵੀ ਤੁਹਾਨੂੰ ਇਹਦੇ ਪਾਵਰ ਚੈੱਕ ਕਰਾਉਣੇ ਆ। ਇਹ ਜੀ ਫਾਈਵ ਸਟਾਰ ਗੀਜ਼ਰ ਆ, ਤੇ ਜਿਹੜਾ ਇਹਦਾ ਸਟੈਂਡਿੰਗ ਲਾਸ ਆ ਇਹਦਾ ਹੈਗਾ ਆ ਜ਼ੀਰੋ ਪੁਆਇੰਟ ਚਾਰ ਛੇ ਪੰਜ। ਇਹ ਜਿਹੜਾ ਸਟੈਂਡਿੰਗ ਲਾਸ ਹੁੰਦਾ ਆ ਇਹ ਜਿੰਨਾ ਘੱਟ ਹੋਵੇ ਉਨਾ ਵਧੀਆ ਰਹਿੰਦਾ, ਉਨੀ ਇਹ ਬਿਜਲੀ ਘੱਟ ਖਾਂਦਾ ਆ। ਜਿੰਨਾ ਇਹ ਜ਼ਿਆਦਾ ਹੋ ਜਾਊਗਾ, ਜੇ ਜ਼ੀਰੋ ਪੁਆਇੰਟ ਪੰਜ ਛੇ ਪੰਜ ਹੋ ਜਾਵੇ ਉਨੀ ਜ਼ਿਆਦਾ ਬਿਜਲੀ ਖਾਣੀ ਆ, ਜੇ ਜ਼ੀਰੋ ਪੁਆਇੰਟ ਤਿੰਨ ਚਾਰ ਹੋ ਜਾਵੇ ਤਾਂ ਉਨੀ ਘੱਟ ਖਾਊਗਾ। ਇਹ ਜਿਹੜਾ ਆ ਸਟੈਂਡਿੰਗ ਲਾਸ ਇਹਦਾ ਜ਼ੀਰੋ ਪੁਆਇੰਟ ਚਾਰ ਛੇ ਪੰਜ ਆ, ਪਰ ਬਿਜਲੀ ਇਹ ਘੱਟ ਹੀ ਖਾਂਦਾ ਆ। ਤੇ ਇਹ ਪੱਚੀ ਲੀਟਰ ਦਾ ਗੀਜ਼ਰ ਆ ਤੇ ਇਹਦੀ ਜਿਹੜੀ ਪਾਵਰ ਆ ਦੋ ਹਜ਼ਾਰ ਵਾਟ ਦਾ ਇਹ ਗੀਜ਼ਰ ਆ ਜੀ। ਸੋ ਬਹੁਤ ਵਧੀਆ ਗੀਜ਼ਰ ਆ। ਇਹਦੀ ਮੈਨੂਫੈਕਚਰਿੰਗ ਜਿਹੜੀ ਆ ਜੂਨ ਮਹੀਨੇ ਦੀ ਆ ਇਸੇ ਸਾਲ ਦੀ। ਤੇ ਆਜੋ ਫਿਰ ਤੁਹਾਨੂੰ ਇਹ ਓਪਨ ਕਰਕੇ ਦਿਖਾਉਣੇ ਆ, ਇਹ ਵਿੱਚੋਂ ਕਿੱਦਾਂ ਦਾ ਦੇਖਣ ਨੂੰ ਲੁੱਕ ਆ ਇਹਦੀ ਗੀਜ਼ਰ ਦੀ। ਹਾਂਜੀ, ਆਪਾਂ ਇਹਨੂੰ ਓਪਨ ਕਰ ਲਿਆ ਆ। ਤੁਸੀਂ ਦੇਖ ਸਕਦੇ ਆ ਕੰਪਨੀ ਵਾਲਿਆਂ ਨੇ ਦੋ ਬੋਲਟ ਦਿੱਤੇ ਆ ਇਹਨੂੰ ਫਿੱਟ ਕਰਨ ਦੇ ਦੀਵਾਰ ਦੇ ਵਿੱਚ। ਇਹਦੇ ਨਾਲ ਫਿੱਟ ਹੁੰਦਾ ਕਿਉਂਕਿ ਇਹ ਹੈਵੀ ਹੁੰਦਾ ਆ। ਇਹਦੇ ਨਾਲ ਇਹਦੀ ਬੁੱਕ ਵੀ ਆ ਜੀ ਲੇਜ਼ਰ ਕੰਪਨੀ ਦੀ ਗੀਜ਼ਰ ਦੀ, ਜਿਹਦੇ ਵਿੱਚ ਇਹਨਾਂ ਨੇ ਸਾਰਾ ਕੁਝ ਦੱਸਿਆ ਆ। ਇਹ ਜਿਹੜੇ ਆ ਇਹ ਪੱਚੀ ਕੁ ਸੌ ਦਾ ਇਹਦਾ ਮਿਲ ਜਾਂਦਾ ਹੈ ਗੀਜ਼ਰ, ਜਿਹੜਾ ਮੈਂ ਤੁਹਾਨੂੰ ਦੱਸਿਆ ਥੋੜ੍ਹਾ ਜਿਹਾ ਘੱਟ ਰੇਂਜ ਦਾ ਹੁੰਦਾ ਹੈ, ਕਲਾਸਿਕ ਆ ਇਹ ਜਿਹੜਾ। ਤੇ ਜਿਹੜਾ ਦੂਜਾ ਜ਼ਿਆਦਾ ਵਧੀਆ ਜਿਹੜਾ ਅਸੀਂ ਲਿਆ ਆ, ਇਹ ਹੈਗਾ ਐਕੁਐਟਿਕ ਆ, ਇਹ ਪੱਚੀ ਲੀਟਰ 'ਚ ਵੀ ਆਉਂਦਾ ਗੀਜ਼ਰ ਲਿਆ ਆ। ਇਹ ਹੈਗਾ ਜੀ ਰਸਟ ਪ੍ਰੂਫ ਗੀਜ਼ਰ ਆ, ਪ੍ਰੀ ਕੋਟਡ, ਇਹਦੇ ਵਿੱਚ ਗਲਾਸ ਹੁੰਦਾ ਆ। ਤੇ ਇਹ ਬੁੱਕ ਦਿੱਤੀ ਆ ਕੰਪਨੀ ਨੇ ਨਾਲ ਇਸ ਗੀਜ਼ਰ ਬਾਰੇ, ਇਹਦੇ ਵਿੱਚ ਇੰਸਟਰਕਸ਼ਨ ਪੂਰੀਆਂ ਆ, ਤੁਸੀਂ ਪੜ੍ਹ ਸਕਦੇ ਆ। ਤੇ ਇਹ ਵਾਰੰਟੀ ਕਾਰਡ ਵੀ ਆ ਤੁਹਾਡਾ, ਤੁਸੀਂ ਦੇਖ ਸਕਦੇ ਜਿਹੜੀ ਸ਼ਾਪ ਤੋਂ ਮੈਂ ਲਿਆ ਉਹਨਾਂ ਨੇ ਤਰੀਕ ਪਾ ਕੇ ਆਪਣੀ ਮੋਹਰ ਲਗਾਈ ਹੋਈ ਆ। ਤੇ ਇਹਦੇ ਨਾਲ ਸਾਨੂੰ ਗਾਰੰਟੀ ਵਾਰੰਟੀ ਜਿੰਨੀ ਵੀ ਹੁੰਦੀ ਸਾਰੀ ਮਿਲੂਗੀ ਜੀ। ਕੋਈ ਵੀ ਪ੍ਰੋਬਲਮ ਆਉਂਦੀ ਆ ਫਿਊਚਰ ਵਿੱਚ, ਇਹ ਬੁੱਕ ਨੂੰ ਤੁਸੀਂ ਸਾਂਭ ਕੇ ਰੱਖਣਾ ਆ ਤਾਂ ਕਿ ਤੁਹਾਨੂੰ ਕੋਈ ਕੋਈ ਪ੍ਰੋਬਲਮ ਪੈ ਜਾਵੇ ਤੁਹਾਡੇ ਗੀਜ਼ਰ ਵਿੱਚ, ਤੁਹਾਡੇ ਕੰਮ ਆ ਸਕੇ। ਸੋ ਆਜੋ ਤੁਹਾਨੂੰ ਨੇੜੇ ਥੋੜ੍ਹਾ ਜਿਹਾ ਕੈਮਰਾ, ਮੈਨੂੰ ਕਹਿਣਾ ਮੈਂ ਨੇੜੇ ਕਰ ਲਾ ਕੈਮਰਾ ਤੇ ਨੇੜਿਓਂ ਦਿਖਾ ਦਈਏ। ਤੇ ਹੁਣ ਮੈਂ ਇਹਨੂੰ ਬਾਹਰ ਕੱਢ ਕੇ ਤੁਹਾਨੂੰ ਪ੍ਰੋਪਰ ਦਿਖਾਉਣਾ ਜੀ। ਇੱਕ ਮਿੰਟ ਰੁਕੋ ਜੀ, ਬਸ ਇੱਕ ਮਿੰਟ ਜੀ, ਆਪਾਂ ਬਾਹਰ ਕੱਢ ਦੇਣਾ ਇਹਨੂੰ ਫੜ ਕੇ। ਚੈੱਕ ਕਰੋ ਜੀ, ਇਹ ਜਿਹੜੀ ਆ ਸਟੀਲ ਦੀ ਬੋਡੀ ਆ, ਵਧੀਆ ਹੈਵੀ ਕੁਆਲਿਟੀ ਦਾ ਆ, ਰਸਟ ਪ੍ਰੂਫ ਪ੍ਰੀ ਕੋਟਡ ਆ ਜੀ ਇਹ, ਇਹਦੀ ਬੋਡੀ ਇਨਸਾਈਡ। ਤੇ ਆਜੋ ਤੁਹਾਨੂੰ ਸਟਾਰ ਵੀ ਚੈੱਕ ਕਰਾ ਦਿੰਦੇ ਆ। ਆਹ ਸਕੈਨਰ ਕੋਡ ਆ, ਜੇ ਸਕੈਨ ਕਰਕੇ ਦੇਖਣਾ ਆ, ਦੋ ਸਕੈਨਰ ਕੋਡ, ਇੱਕ ਥੱਲੇ ਆ ਇੱਕ ਉੱਪਰ ਆ। ਤੇ ਦੇਖੋ ਪੂਰੀ ਪਾਵਰ ਸਾਰਾ ਇਹਦਾ ਕੁਝ ਦੱਸਿਆ ਆ, ਫਾਈਵ ਸਟਾਰ ਇਹ ਗੀਜ਼ਰ ਆ। ਤੇ ਥੱਲੇ ਇਹਦੇ ਇਹਦੀ ਕੇਬਲ ਆ ਹਾਈ ਪਾਵਰ ਦੀ, ਤੇ ਆ ਪਾਣੀ ਦੇ ਆ ਇਨ ਤੇ ਆਊਟ ਦਿੱਤੇ, ਬਲਬ ਦਿੱਤੇ ਹੋਏ ਆ। ਤੇ ਇਸ ਤੋਂ ਇਹਦਾ ਬਟਨ ਆ ਜੀ ਹੀਟ ਹੀਟਿੰਗ ਦਾ ਆ, ਤੇਜ਼ ਕਰਨਾ ਤੇ ਮੇਨ ਆ। ਆਜੋ ਫਿਰ ਮਿੱਤਰ, ਹੁਣ ਆਪਾਂ ਇਹਨੂੰ ਫਿੱਟ ਕਰਾਂਗੇ ਆਪਣੇ ਘਰ ਦੇ ਵਿੱਚ, ਕਿਉਂਕਿ ਸਾਡੇ ਘਰ ਦੇ ਵਿੱਚ ਪਹਿਲਾਂ ਜਿਹੜਾ ਗੀਜ਼ਰ ਲੱਗਾ ਹੋਇਆ ਸੀਗਾ ਉਹ ਦਸ ਲੀਟਰ ਦਾ ਸੀ। ਸਾਨੂੰ ਜ਼ਿਆਦਾ ਲੋੜ ਸੀ ਜ਼ਿਆਦਾ ਪਾਣੀ ਦੀ, ਜ਼ਿਆਦਾ ਗਰਮ ਪਾਣੀ ਹੋਵੇ ਸਾਡੇ ਕੋਲ। ਤੇ ਹੁਣ ਪੱਚੀ ਲੀਟਰ ਦਾ ਗੀਜ਼ਰ ਲਾਵਾਂਗੇ। ਤੇ ਆਜੋ ਨਾਲ ਮੇਰੇ। ਆਜੋ ਫਿਰ ਮਿੱਤਰੋ, ਇੱਥੇ ਥੋੜੀ ਜਿਹੀ ਬਾਥਰੂਮ ਦੇ ਵਿੱਚ ਆਵਾਜ਼ ਗੂੰਜਦੀ ਆ। ਸਾਡੇ ਇਹ ਪੁਰਾਣਾ ਲੱਗਾ ਹੋਇਆ, ਇਹਨੂੰ ਅਸੀਂ ਰਿਪਲੇਸ ਕਰਾਂਗੇ ਕਿਉਂਕਿ ਇਹ ਦਸ ਲੀਟਰ ਦਾ ਆ ਤੇ ਹੁਣ ਅਸੀਂ ਪੱਚੀ ਲੀਟਰ ਦਾ ਇੱਥੇ ਇੰਸਟਾਲ ਕਰਾਂਗੇ।
ਨਵੇਂ ਗੀਜ਼ਰ ਦੇ ਨਾਲ ਤੁਹਾਨੂੰ ਇਹ ਸੇਫਟੀ ਵਾਲਵ ਮਿਲਦਾ ਆ, ਜਿਹੜਾ ਮੈਂ ਅੱਗੇ ਵੀਡੀਓ ਵਿੱਚ ਦੱਸਾਂਗਾ ਇਸ ਦਾ ਕੀ ਯੂਜ਼ ਆ। ਤੇ ਹੁਣ ਆਪਾਂ ਪੁਰਾਣੇ ਗੀਜ਼ਰ ਨੂੰ ਲਾਹੁਣ ਦੀ ਤਿਆਰੀ ਕਰ ਰਹੇ ਆ। ਪੁਰਾਣਾ ਗੀਜ਼ਰ ਆਪਾਂ ਪਲਾਸ ਦੀ ਮਦਦ ਨਾਲ ਇਹਨਾਂ ਪਾਈਪਾਂ ਨੂੰ ਖੋਲ੍ਹ ਲਵਾਂਗੇ ਹੌਲੀ ਹੌਲੀ, ਤੇ ਆਪਾਂ ਪਾਣੀ ਪਹਿਲਾਂ ਬੰਦ ਕਰ ਲੈਣਾ ਆ, ਤਾਂ ਹੀ ਇਹ ਕੰਮ ਨੂੰ ਹੱਥ ਪਾਉਣਾ ਆ। ਜੇ ਤੁਹਾਨੂੰ ਇਹ ਕੰਮ ਘਰ ਦੇ ਵਿੱਚ ਨਹੀਂ ਕਰਨਾ ਆਉਂਦਾ ਤਾਂ ਤੁਸੀਂ ਕਿਸੇ ਇਲੈਕਟ੍ਰੀਸ਼ੀਅਨ ਨੂੰ ਜਾਂ ਪਲੰਬਰ ਨੂੰ ਕਾਲ ਕਰਕੇ ਵੀ ਬੁਲਾ ਕੇ ਇਹ ਕੰਮ ਕਰਵਾ ਸਕਦੇ ਆ। ਬਿਨਾਂ ਨੌਲੇਜ ਤੋਂ ਇਸ ਕੰਮ ਨੂੰ ਕਦੇ ਵੀ ਹੱਥ ਨਹੀਂ ਪਾਉਣਾ ਤੁਸੀਂ, ਕਿਉਂਕਿ ਸਿਹਤ ਜ਼ਰੂਰੀ ਆ, ਕੰਮ ਤਾਂ ਬਾਅਦ ਵਿੱਚ ਵੀ ਹੁੰਦੇ ਰਹਿਣੇ ਆ। ਸੋ ਇੱਕ ਇੱਕ ਕਰਕੇ ਆਪਾਂ ਪਾਈਪ ਹੁਣ ਖੋਲ੍ਹ ਲਿਆ ਆ ਤੇ ਇਸ ਨੂੰ ਉਤਾਰ ਲਵਾਂਗੇ ਪੁਰਾਣੇ ਗੀਜ਼ਰ ਨੂੰ। ਤੁਸੀਂ ਦੇਖ ਸਕਦੇ ਆ ਜਿਹੜੇ ਇਹ ਪੁਰਾਣੇ ਪਾਈਪ ਆ, ਇਹ ਮੈਂ ਨਵੇਂ ਗੀਜ਼ਰ ਦੇ ਉੱਤੇ ਫਿੱਟ ਕਰ ਦੂੰਗਾ। ਤੁਸੀਂ ਦੇਖ ਸਕਦੇ ਆ ਬਲੂ ਜਿਹੜੀ ਬਲੂ ਪਾਈਪ ਆ, ਉਸ ਦੇ ਉੱਤੇ ਸੇਫਟੀ ਵਾਲਵ ਲਗਾ ਕੇ ਫਿਰ ਪਾਣੀ ਦਾ ਪਾਈਪ ਲਗਾਉਣਾ, ਕਿਉਂਕਿ ਜਿਹੜਾ ਇਹ ਸੇਫਟੀ ਵਾਲਵ ਆ ਇਹ ਗੀਜ਼ਰ ਨੂੰ ਬਲਾਸਟ ਹੋਣ ਤੋਂ ਰੋਕਦਾ ਆ, ਤੁਹਾਡੀ ਸੇਫਟੀ ਰੱਖਦਾ ਆ। ਰੈੱਡ ਵਾਲੀ ਸਾਈਡ ਨਾ ਲਗਾ ਦਿਓ ਕਿਤੇ ਗਲਤੀ ਦੇ ਨਾਲ, ਤੁਸੀਂ ਇਸ ਗੱਲ ਦਾ ਧਿਆਨ ਰੱਖਣਾ, ਜਿਹੜਾ ਸੇਫਟੀ ਵਾਲਵ ਆ ਇਹ ਬਲੂ ਸਾਈਡ ਹੀ ਲਗਾਉਣਾ ਆ ਹਮੇਸ਼ਾ। ਤਾਂ ਹੁਣ ਆਪਾਂ ਇਸ ਨੂੰ ਮੇਜ਼ਰ ਕਰ ਲਵਾਂਗੇ, ਕਿਉਂਕਿ ਇਹ ਦੋ ਹੋਲ ਕਰਨੇ ਪੈਣੇ, ਇਹ ਗੀਜ਼ਰ ਭਾਰਾ ਹੁੰਦਾ ਆ ਤੇ ਪੂਰੀ ਮੇਜ਼ਰ ਦੇ ਨਾਲ ਹੋਲ ਕਰਾਂਗੇ ਤਾਂ ਵਧੀਆ ਰਹੂਗਾ ਦੀਵਾਰ ਦੇ ਉੱਤੇ। ਤੇ ਇਹ ਜਿਹੜਾ ਗੀਜ਼ਰ ਹੈ ਇਸ ਦਾ ਪੱਚੀ ਲੀਟਰ ਵਾਲਾ ਗੀਜ਼ਰ ਆ, ਤੇ ਪੱਚੀ ਲੀਟਰ ਜਦੋਂ ਇਸ ਵਿੱਚ ਪਾਣੀ ਚਲਾ ਜਾਂਦਾ ਤਾਂ ਇਸ ਦਾ ਭਾਰ ਡਬਲ ਹੋ ਜਾਂਦਾ ਆ, ਤੁਸੀਂ ਤੁਹਾਨੂੰ ਪਤਾ ਹੀ ਆ, ਹੈਵੀ ਹੋ ਜਾਂਦਾ, ਤੇ ਇਸ ਦੇ ਸਕਰੂ ਵੀ ਜ਼ਿਆਦਾ ਹੈਵੀ ਨੇ। ਸੋ ਆਪਾਂ ਗ੍ਰਾਈਂਡਰ ਦੀ ਮਦਦ ਦੇ ਨਾਲ ਸਕਰੂ ਕੱਢ ਹੋਲ ਕਰ ਲਵਾਂਗੇ। ਇਸ ਦੇ ਸਕਰੂ ਨਟ ਬੋਲਟ ਵੱਡੇ ਆ ਤਾਂ ਜੋ ਇਹ ਫਿਊਚਰ ਦੇ ਵਿੱਚ ਡਿੱਗੇ ਨਾ, ਪੂਰਾ ਇਹਦੀ ਪਕੜ ਬਣੀ ਰਵੇ ਦੀਵਾਰ ਦੇ ਨਾਲ। ਤੇ ਆਪਾਂ ਨੂੰ ਇੱਦਾਂ ਦੇ ਕੰਮ ਸਾਰੇ ਆਉਂਦੇ ਆ, ਆਪਾਂ ਤਕਰੀਬਨ ਸੇਫਟੀ ਨਾਲ ਹੀ ਇੱਦਾਂ ਦੇ ਕੰਮ ਕਰੀਦੇ ਆ ਘਰ ਵਿੱਚ ਹਮੇਸ਼ਾ। ਬਿਨਾਂ ਸੇਫਟੀ ਤੋਂ ਮੈਂ ਕਦੇ ਵੀ ਕਿਸੇ ਕੰਮ ਨੂੰ ਹੱਥ ਨਹੀਂ ਪਾਉਂਦਾ ਹੈਗਾ, ਸੇਫਟੀ ਜ਼ਰੂਰੀ ਆ, ਬਾਕੀ ਗੱਲਾਂ ਬਾਅਦ ਦੇ ਵਿੱਚ। ਤੇ ਹੈਮਰ ਦੀ ਮਦਦ ਦੇ ਨਾਲ ਇਹਨਾਂ ਸਕਰੂਆਂ ਨੂੰ ਵਿੱਚ ਚੰਗੀ ਤਰ੍ਹਾਂ ਠੋਕ ਕੇ ਟਾਈਟ ਕਰ ਦਵਾਂਗੇ। ਤੇ ਹੁਣ ਆ ਗਈ ਜੀ ਵਾਰੀ ਗੀਜ਼ਰ ਟੰਗਣ ਦੀ, ਤੁਸੀਂ ਦੇਖ ਸਕਦੇ ਆ। ਤੇ ਇਹ ਬਹੁਤ ਈਜ਼ੀ ਆ ਵੈਸੇ ਇੰਸਟਾਲ ਕਰਨਾ, ਕੋਈ ਇਹਦੇ ਵਿੱਚ ਔਖਾ ਨਹੀਂ ਹੈਗਾ, ਇਹਦੇ ਕਨੈਕਸ਼ਨ ਵੀ ਸੌਖੇ ਆ। ਬਸ ਤੁਸੀਂ ਧਿਆਨ ਰੱਖਣਾ ਆ ਜਦੋਂ ਵੀ ਇਹ ਕੰਮ ਘਰ ਦੇ ਵਿੱਚ ਕਰਨਾ ਆ, ਕਿਤੇ ਗਲਤ ਕਨੈਕਸ਼ਨ ਨਾ ਕਰ ਦਿਓ ਤੇ ਬਿਨਾਂ ਨੌਲੇਜ ਤੋਂ ਇਸ ਕੰਮ ਨੂੰ ਹੱਥ ਨਾ ਪਾਇਓ। ਜੇ ਨਹੀਂ ਪਤਾ ਲੱਗਦਾ ਤੇ ਕਿਸੇ ਨੂੰ ਮੇਰੀ ਇਹ ਵੀਡੀਓ ਦੇਖ ਲਿਓ ਸਾਰਾ, ਵਿੱਚ ਮੈਂ ਤੁਹਾਨੂੰ ਦੱਸਿਆ ਹੀ ਆ ਕਿਸ ਤਰ੍ਹਾਂ ਤੁਸੀਂ ਇਸ ਨੂੰ ਘਰ ਦੇ ਵਿੱਚ ਇੰਸਟਾਲ ਕਰ ਸਕਦੇ ਆ। ਤੇ ਆਪਾਂ ਪਾਈਪ ਜਿਹੜੀ ਆ ਇਹਦੇ ਪਲਾਸ ਦੀ ਮਦਦ ਨਾਲ ਹੌਲੀ ਹੌਲੀ ਟਾਈਟ ਕਰ ਦੇਵਾਂਗੇ, ਧਾਗਾ ਵਗੈਰਾ ਲਪੇਟਣ ਦੀ ਕੋਈ ਲੋੜ ਨਹੀਂ ਹੁੰਦੀ। ਲੀਕੇਜ ਵਗੈਰਾ ਪਾਣੀ ਔਨ ਕਰਕੇ ਆਪਾਂ ਚੈੱਕ ਕਰ ਲਈ ਸੀ ਸਾਰੀ, ਇਹ ਪਾਈਪ ਲੀਕ ਨਹੀਂ ਕਰਦੇ ਹੁੰਦੇ। ਬੜੇ ਵਧੀਆ ਪਾਈਪ ਆਉਂਦੇ ਆ ਅੱਜ ਕੱਲ੍ਹ ਮਾਰਕੀਟ ਦੇ ਵਿੱਚ, ਕੰਪਨੀਆਂ ਨੇ ਵਧੀਆ ਵਧੀਆ ਪਾਈਪ ਬਣਾਉਂਦੀਆਂ ਆ। ਤੇ ਗੀਜ਼ਰ ਆਪਣਾ ਪੂਰਾ ਇੰਸਟਾਲ ਹੋ ਗਿਆ ਆ ਤੇ ਤੁਸੀਂ ਦੇਖ ਸਕਦੇ ਆ ਆਪਾਂ ਇਸ ਨੂੰ ਔਨ ਕਰ ਦਿੱਤਾ ਆ ਤੇ ਪਾਣੀ ਵੀ ਪੂਰਾ ਐਨ ਗਰਮ ਆਉਂਦਾ ਆ। ਤੇ ਇਸ ਨੂੰ ਹੀਟਿੰਗ ਵਾਲੀ ਸਾਈਡ ਰੱਖਣਾ ਆ, ਦੂਜੀ ਸਾਈਡ ਕਰੋਗੇ ਤਾਂ ਸਿਰਫ ਮੇਨ ਰਹੂਗਾ, ਜੇ ਘੱਟ ਕਰਾਂਗੇ ਤਾਂ ਘੱਟ ਪਾਣੀ ਗਰਮ ਕਰੂਗਾ, ਤਾਂ ਇਸ ਨੂੰ ਤੁਸੀਂ ਹੀਟਿੰਗ ਵਾਲੀ ਸਾਈਡ ਹੀ ਰੱਖਣਾ ਹੈ ਇਸ ਸਵਿਚ ਨੂੰ, ਤਾਂ ਕਿ ਪਾਣੀ ਜ਼ਿਆਦਾ ਗਰਮ ਰਵੇ ਤੇ ਛੇਤੀ ਗਰਮ ਹੋ ਜਾਵੇ। ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ।